ਦੋਸਤੋ, ਕੀ ਤੁਸੀਂ ਜਾਣਦੇ ਹੋ ਵੀ Tibat ਦੇ ਜਿਹੜੇ ਲੋਕ ਨੇ ਉਹ ਮੁਰਦਿਆਂ ਨੂੰ ਕਿਉਂ ਨਹੀਂ ਜਲਾਉਂਦੇ? ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ। ਦੋਸਤੋ, ਜਿਹੜੇ Tibat ਦੇ ਲੋਕ ਨੇ ਉਹ ਮੁਰਦਿਆਂ ਨੂੰ ਜਲਾਉਂਦੇ ਨਹੀਂ ਹੈਗੇ, ਉਹ ਮੁਰਦਿਆਂ ਨੂੰ ਕੱਟ ਕੇ ਉਹਨਾਂ ਦੇ ਪੀਸ ਕਰ ਲੈਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਆਟੇ ਦੇ ਵਿੱਚ ਲਬੇੜ ਕੇ ਉਹਨਾਂ ਦੀਆਂ ਜਿਹੜੀਆਂ ਬੋਟੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਲਾਂ ਦੇ ਅੱਗੇ ਸੁੱਟ ਦਿੰਦੇ ਨੇ। ਦੋਸਤੋ, ਜਿਹੜਾ ਮੁਰਦਾ ਹੁੰਦਾ ਗਾ ਉਹਨੂੰ ਇੱਲਾਂ ਖਾ ਜਾਂਦੀਆਂ ਨੇ। ਉਸ ਤੋਂ ਬਾਅਦ ਉਹਨਾਂ ਦੀਆਂ ਹੱਡੀਆਂ ਬਚਦੀਆਂ ਨੇ ਤੇ ਉਹਨਾਂ ਨੂੰ ਵੀ ਕਾਵਾਂ ਅੱਗੇ ਸੁੱਟ ਕੇ ਖਵਾ ਦਿੱਤਾ ਜਾਂਦਾ ਗਾ। ਦੋਸਤੋ, ਇਹ ਜਿਹੜੀ ਪ੍ਰਥਾ ਗੀ ਇਹ ਸਦੀਆਂ ਪੁਰਾਣੀ ਪ੍ਰਥਾ ਗੀ ਜਿਹੜੀ ਕਿ Tibat ਦੇ ਵਿੱਚ ਚੱਲਦੀ ਆ ਰਹੀ ਹੈ। Tibat ਦੇ ਲੋਕ ਸਭ ਤੋਂ ਪਹਿਲਾਂ ਮੁਰਦੇ ਦੀ ਪੂਜਾ ਕਰਦੇ ਨੇ, ਉਸ ਤੋਂ ਬਾਅਦ ਇਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਜਾਂਦੇ ਨੇ। ਦੋਸਤੋ, Tibat ਦੇ ਵਿੱਚ ਇਹ ਪ੍ਰਥਾ ਇਸ ਲਈ ਚਲਾਈ ਗਈ ਸੀ ਕਿਉਂਕਿ ਉਹ ਇੱਕ ਪਹਾੜੀ ਇਲਾਕਾ ਗਾ, ਉੱਥੇ ਜਿਹੜੀ ਰੁੱਖਾਂ ਦੀ ਗਿਣਤੀ ਆ ਉਹ ਬਹੁਤ ਜ਼ਿਆਦਾ ਘੱਟ ਆ ਅਤੇ ਦੂਸਰਾ ਨੰਬਰ 'ਤੇ ਮੁਰਦੇ ਨੂੰ ਉੱਥੇ ਇਸ ਲਈ ਨਹੀਂ ਦਫਨਾਇਆ ਜਾਂਦਾ ਕਿਉਂਕਿ ਉੱਥੇ ਪਹਾੜਾਂ ਨੂੰ ਪੱਟਣਾ ਬਹੁਤ ਹੀ ਮੁਸ਼ਕਲ ਹੈ, ਕਿਉਂਕਿ ਉਹ ਪੱਥਰ ਨੇ ਜਿਹੜੇ ਬਹੁਤ ਜ਼ਿਆਦਾ ਸਖਤ ਨੇ, ਇਸ ਕਰਕੇ ਉੱਥੇ ਮੁਰਦੇ ਨੂੰ ਦਫਨਾਇਆ ਵੀ ਨਹੀਂ ਜਾ ਸਕਦਾ। ਤਾਂ ਉਹਨਾਂ ਨੇ ਸੋਚਿਆ ਕਿ ਮਰਨ ਤੋਂ ਬਾਅਦ ਜੇਕਰ ਉਹਨੂੰ ਧਰਤੀ ਦੇ ਵਿੱਚ ਦੱਬਾਂਗੇ ਤਾਂ ਵੀ ਤਾਂ ਇਸ ਨੂੰ ਧਰਤੀ ਦੇ ਵਿੱਚ ਕੀੜੇ ਹੀ ਖਾਣਗੇ। ਇਸ ਲਈ ਉਹਨਾਂ ਨੇ ਸੋਚਿਆ ਕਿ ਇਸਦੇ ਟੁਕੜੇ ਕਰਕੇ ਕਿਉਂ ਨਾ ਆਪਾਂ ਇੱਲਾਂ ਨੂੰ ਹੀ ਪਾ ਦਈਏ। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।